ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਕੱਟਣੀ। ਇਹਦੇ ਕਮੀਜ਼ ਦੀ ਆਪਾਂ ਕਟਿੰਗ ਕਰ ਲਈ ਸੀ ਤੇ ਉਹਦੇ ਨਾਲ ਸਾਈਡ ਤੋਂ ਜਿਹੜਾ ਕੱਪੜਾ ਲਿਆ, ਇਹਦੀ ਆਪਾਂ ਹੁਣ ਕਟਿੰਗ ਕਰਾਂਗੇ ਸਲਵਾਰ, ਠੀਕ ਹੈ ਜੀ। ਤੇ ਜੇ ਤੁਸੀਂ ਕਮੀਜ਼ ਦੀ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਮੇਰੇ ਚੈਨਲ ਤੇ ਉਹ ਵੀ ਦੇਖ ਸਕਦੇ ਹੋ। ਤੇ ਪਹਿਲਾਂ ਆਪਾਂ ਕਮੀਜ਼ ਦੀ ਵੀਡੀਓ ਪਾਈ ਹੈ ਤੇ ਹੁਣ ਇਹ ਸਲਵਾਰ ਦੀ ਆਪਾਂ ਕਟਿੰਗ ਕਰਦੇ ਹਾਂ, ਠੀਕ ਹੈ। ਸਲਵਾਰ ਦੀ ਆਪਣੀ ਲੰਬਾਈ ਹੈਗੀ ਹੈ ਛੱਤੀ ਇੰਚ ਤੇ ਪਹੁੰਚੇ ਕੋਲੋਂ ਆਪਾਂ ਨੇ ਕਰਨੀ ਹੈ ਇਹ ਪੈਂਤੀ ਇੰਚ, ਠੀਕ ਹੈ ਜੀ। ਤੇ ਆਪਾਂ ਪਾਵਾਂਗੇ ਇੱਕ ਇੰਚ ਦੀ ਕਾਟ ਤੇ ਛੱਤੀ ਵਿੱਚੋਂ ਆਪਾਂ ਤਿੰਨ ਮਾਈਨਸ ਕਰਾਂਗੇ ਤੇ ਆਪਾਂ ਕੱਟਾਂਗੇ ਤੇਤੀ ਇੰਚ ਦੀ, ਠੀਕ ਹੈ। ਆਪਾਂ ਇੱਥੇ ਤੇਤੀ ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਮਾਰਕਰ ਤੇ ਤੇਤੀ ਇੰਚ ਦਾ ਨਿਸ਼ਾਨ ਲਾ ਕੇ ਇੱਥੋਂ ਆਪਾਂ ਨੇ, ਠੀਕ ਹੈ, ਇਹ ਆਪਣਾ ਪਹੁੰਚਾ ਜਿੰਨਾ ਆਪਣਾ ਪਹੁੰਚਾ ਛੇ ਇੰਚ ਤਿਆਰ ਕਰਨਾ, ਆਪਾਂ ਨੇ ਛੇ ਛੇ ਇੰਚ ਇਸ ਨੂੰ ਫੋਲਡ ਕਰ ਲਿਆ ਇੱਦਾਂ, ਠੀਕ ਹੈ। ਇਹ ਆਪਾਂ ਫੋਲਡ ਕਰਕੇ ਇਹ ਆਪਣਾ ਐਕਸਟਰਾ ਕੱਪੜਾ ਲਾ ਦਾਂਗੇ ਤੇ ਇੱਥੋਂ ਆਪਾਂ ਇਹਨੂੰ ਕਰ ਦਾਂਗੇ ਕੱਟ, ਠੀਕ ਹੈ। ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਪਹੁੰਚੇ ਕੋ ਪਹੁੰਚੇ ਤੇ ਕਾਟ ਪਾਉਣੀ ਇੱਕ ਆਪਾਂ, ਤੇ ਪਹੁੰਚੇ ਦੇ ਕਰੀਜ਼ ਕੋਲੋਂ ਆਪਾਂ ਨੇ ਬਣਾਉਣੀ ਹੈ ਇਹ ਪੈਂਤੀ ਇੰਚ ਤਿਆਰ, ਤੇ ਆਪਣੀ ਬਾਕੀ ਕਟਾਈ ਆਪਣੀ ਜਿਹੜੀ ਛੱਤੀ ਇੰਚ ਦੇ ਹਿਸਾਬ ਨਾਲ ਸਾਰੀ ਕਟਾਈ ਕਰਨੀ ਹੈ, ਠੀਕ ਹੈ। ਤੇ ਇਹ ਆਪਣੀ ਬੈਲਟ ਬਣਾਵਾਂਗੇ, ਦੇਖਦੇ ਕੱਪੜਾ ਇਹਦਾ ਕਿੰਨਾ, ਇਹ ਆਪਣੇ ਕੋਲੇ ਸਾਢੇ ਦਸ ਹੈ, ਹਨਾ। ਤੇ ਇਹ ਆਪਾਂ ਬੈਲਟ ਬਾਅਦ ਚ ਕਟਿੰਗ ਕਰਾਂਗੇ। ਹੁਣ ਆਪਾਂ ਇਹਦਾ ਕੱਟਾਂਗੇ ਸਲਵਾਰ। ਸਲਵਾਰ ਆਪਾਂ ਜ਼ਿਆਦਾ ਭਾਰੀ ਨਹੀਂ ਕਰਨੀ, ਠੀਕ ਹੈ, ਨਾ ਜ਼ਿਆਦਾ ਹੌਲੀ ਨਾ ਜ਼ਿਆਦਾ ਭਾਰੀ, ਇੱਦਾਂ ਕਟਿੰਗ ਕਰਨੀ ਇਹ। ਆਪਾਂ ਬੱਤੀ ਇੰਚ ਦਾ ਮਤਲਬ ਕੁੰਦਾ ਕੱਟਣਾ ਹੈ, ਠੀਕ ਹੈ। ਬੱਤੀ ਇੰਚ ਦਾ ਕੁੰਦਾ ਜਿਹੜਾ ਹੁੰਦਾ ਉਹ ਬਿਲਕੁਲ ਠੀਕ ਹੁੰਦਾ, ਨਾ ਉਹ ਜ਼ਿਆਦਾ ਭਾਰੀ ਹੁੰਦੀ ਹੈ ਤੇ ਨਾ ਜ਼ਿਆਦਾ ਹੌਲੀ ਹੁੰਦੀ ਹੈ, ਜੇ ਆਪਾਂ ਸਲਵਾਰ ਆਮ ਕੱਟਣੀ ਹੋਵੇ। ਹਾਂਜੀ, ਹੁਣ ਆਪਾਂ ਕੁੰਦੇ ਦੀ ਕਟਿੰਗ ਕਰਾਂਗੇ। ਕੁੰਦਾ ਆਪਾਂ ਇੱਧਰੋਂ ਨਿਸ਼ਾਨ ਲਾਵਾਂਗੇ ਇੱਥੋਂ ਰੱਖ ਕੇ ਤੇਤੀ ਇੰਚ ਦਾ, ਠੀਕ ਹੈ। ਤੇਤੀ ਆਪਣੇ ਪਹੁੰਚਾ ਲਾਇਆ, ਤੇਤੀ ਆਪਾਂ ਕੁੰਦਾ ਕੱਟਾਂਗੇ, ਠੀਕ ਹੈ। ਇੱਥੋਂ ਆਪਾਂ ਨੇ ਦੋ ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ। ਇੱਕ ਆਪਾਂ ਕੁੰਦਾ ਕੱਟ ਕੇ ਦੂਸਰਾ ਕੁੰਦਾ ਆਪਾਂ ਬਾਅਦ ਵਿੱਚ ਕੱਟਾਂਗੇ ਉਹਦੇ ਉੱਪਰ ਰੱਖ ਕੇ। ਇਹ ਆਪਾਂ ਨੇ ਇੱਥੋਂ ਦੋ ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਦੋ ਦਾ ਲੱਗ ਗਿਆ। ਹੁਣ ਆਪਾਂ ਇੱਦਾਂ ਕਰਾਂਗੇ ਇਹਨੂੰ, ਤੇ ਇੱਥੋਂ ਆਪਾਂ ਨੇ ਇਹ ਚੱਕ ਕੇ ਇੱਧਰਲੇ ਉਸ ਪਾਸੇ ਆਪਾਂ ਨੇ ਬੱਤੀ ਦਾ ਇੱਥੋਂ ਰੱਖ ਕੇ ਆਪਾਂ ਬੱਤੀ ਤੇ ਨਿਸ਼ਾਨ ਲਾਉਣਾ, ਠੀਕ ਹੈ। ਇੱਧਰ ਨੂੰ ਬੱਤੀ ਤੇ ਆਪਾਂ ਨੇ ਨਿਸ਼ਾਨ ਲਾ ਲੈਣਾ, ਠੀਕ ਹੈ। ਜਿੱਥੇ ਆਪਣਾ ਬੱਤੀ ਆ ਗਿਆ ਉੱਥੋਂ ਆਪਾਂ ਰੱਖਾਂਗੇ, ਜਿੱਥੇ ਬੱਤੀ ਆ ਗਿਆ ਆਪਣਾ, ਇੱਦਾਂ ਤੁਹਾਨੂੰ ਦਿਸ ਰਿਹਾ, ਹਾਂ, ਇੱਥੇ ਆਪਣਾ ਬੱਤੀ ਆ ਗਿਆ, ਠੀਕ ਹੈ। ਇੱਥੋਂ ਆਪਾਂ ਨੇ ਇੱਥੋਂ ਆਪਾਂ ਰੱਖ ਕੇ ਇੱਕ ਦਸ ਤੇ ਨਿਸ਼ਾਨ ਲਾਣਾ, ਇੱਕ ਬਾਰਾਂ ਤੇ, ਠੀਕ ਹੈ। ਤੇ ਆਪਣਾ ਦਸ ਵਾਲਾ ਨਿਸ਼ਾਨ ਜਿਹੜਾ ਇਹਦੇ ਨਾਲ ਮਿਲਾਉਣਾ ਹੈ, ਠੀਕ ਹੈ। ਆਪਾਂ ਨੇ ਇੱਥੋਂ ਰੱਖ ਕੇ ਇਹ ਜਿਹੜੀ ਕਾਟ ਆਪਾਂ ਇੱਦਾਂ ਪਾ ਦੇਣੀ। ਹੁਣ ਆਪਣਾ ਇਹ ਕੁੰਦਾ ਜਿਹੜਾ ਆਪਾਂ ਇੱਧਰੋਂ ਕੱਟ ਕਰ ਲਿਆ, ਇੱਥੋਂ ਝੋਲੀ ਨਿਕਲ ਗਈ। ਹੁਣ ਆਪਾਂ ਜਿਹੜਾ ਇਹਨੂੰ ਉੱਪਰ ਰੱਖ ਕੇ ਇਸ ਤਰ੍ਹਾਂ ਸੈੱਟ ਕਰ ਲਾਂਗੇ। ਜਿਹੜੀ ਆਪਣੀ ਕਾਟ ਹੈ ਇਹਦੇ ਨਾਲ ਕਾਟ ਮਿਲਾ ਲਾਂਗੇ, ਠੀਕ ਹੈ। ਤੇ ਕੰਨੀ ਨਾਲ ਆਪਾਂ ਕੰਨੀ ਉੱਥੇ ਕੰਨੀ ਦੇ ਉੱਪਰ ਰੱਖ ਲੈਣਾ ਉੱਧਰ, ਠੀਕ ਹੈ। ਉੱਧਰਲੀ ਸਾਈਡ ਆਪਾਂ ਕੰਨੀ ਦੇ ਉੱਪਰ ਰੱਖ ਕੇ ਇੱਦਾਂ ਆਪਣਾ ਜਿੱਥੇ ਵੀ ਆਉਂਦਾ ਸਹੀ ਉਹਦੇ ਹਿਸਾਬ ਨਾਲ ਆਪਾਂ ਸੈੱਟ ਕਰਕੇ ਇਹਨੂੰ ਰੱਖ ਲੈਣਾ। ਆਪਣਾ ਸੈੱਟ ਹੋ ਗਿਆ, ਠੀਕ ਹੈ। ਉਹ ਆਪਣੀ ਕੰਨੀ ਨਾਲ ਕੰਨੀ ਆਹ ਵਾਲੀ ਰਲ ਗਈ ਹੈ ਇੱਧਰ ਵੀ, ਤੇ ਇੱਥੋਂ ਆਪਣਾ ਇੱਦਾਂ ਕਰਕੇ ਰੱਖ ਲਿਆ। ਹੁਣ ਆਪਾਂ ਇਹ ਜਿਹੜੇ ਕੋਰਨਰ ਜਿਹੜਾ ਕੱਟ ਦਿਆਂਗੇ, ਠੀਕ ਹੈ। ਫਿਰ ਆਪਾਂ ਇੱਥੋਂ ਇਹਦੀ ਕਾਟ ਪਾਵਾਂਗੇ। ਪਹੁੰਚੇ ਕੋਲੋਂ ਥੋੜ੍ਹੀ ਜਿਹੀ ਆਪਾਂ ਨੇ ਚੱਕਵੀਂ ਕਾਟ ਪਾਉਣੀ ਹੈ। ਇਹ ਆਪਾਂ ਇੱਥੋਂ ਇੰਚ ਕੁ ਦਾ ਨਿਸ਼ਾਨ ਲਾ ਕੇ ਨਾ ਇੱਥੋਂ ਫਿਰ ਆਪਾਂ ਇਹਨੂੰ ਇੱਦਾਂ ਲਿਆ ਕੇ ਇਹਦੇ ਨਾਲ ਮਿਲਾਉਣਾ ਹੈ, ਠੀਕ ਹੈ। ਇੱਥੋਂ ਆਪਾਂ ਇੱਦਾਂ ਕਾਟ ਇਹਦੀ ਪਾਉਣੀ ਹੈ ਥੋੜ੍ਹੀ ਜਿਹੀ ਗਲਾਈ। ਜੇ ਆਪਣੇ ਕੋਲ ਇਹ ਵਾਲਾ ਸਕੇਲ ਹੈਗਾ ਜਿਹੜਾ ਗਲਾਈ ਵਾਲਾ ਹੁੰਦਾ, ਫਿਰ ਆਪਾਂ ਇਹ ਵਾਲਾ ਇੱਥੇ ਕੁੰਦੇ ਦਾ ਕੁੰਦੇ ਕੋਲੋਂ ਆਹ ਜਿਹੜਾ ਆਪਣੇ ਦੋ ਇੰਚ ਕੱਟਿਆ ਇੱਥੋਂ ਰੱਖ ਕੇ ਆਪਾਂ ਨੇ ਇੱਦਾਂ ਰੱਖ ਲੈਣਾ ਇਹਨੂੰ। ਇੱਦਾਂ ਹੀ ਆਪਾਂ ਇਹਦੀ ਕਾਟ ਜਿਹੜੀ ਇੱਥੋਂ ਲਿਆ ਕੇ ਇਹਦੇ ਨਾਲ ਹੀ ਮਿਲਾਉਣੀ ਹੈ, ਠੀਕ ਹੈ। ਘਟਦੀ ਘਟਦੀ ਇੱਦਾਂ ਗਲਾਈ ਕਰਨੀ ਹੈ। ਆਹ ਵਾਲੀ ਜਿਹੜੀ ਗਲਾਈ ਹੈ ਨਾ, ਐ ਲਿਆ ਕੇ ਫਿਰ ਆਪਾਂ ਘਟਦੀ ਘਟਦੀ ਇੱਧਰ ਮਿਲਾ ਦੇਣੀ। ਹੁਣ ਆਪਾਂ ਇੱਥੋਂ ਇੱਥੋਂ ਰੱਖਾਂਗੇ, ਇੱਦਾਂ ਥੋੜ੍ਹੀ ਥੋੜ੍ਹੀ ਗਲਾਈ ਕਰ ਦੇਣੀ ਥੱਲੇ। ਆਪਣੀ ਸਲਵਾਰ ਜਿਹੜੀ ਬਹੁਤ ਸੋਹਣੀ ਬਣਦੀ ਹੈ। ਜੇ ਆਪਾਂ ਇੱਦਾਂ ਕਾਟ ਪਾ ਦਿੰਦੇ ਹਾਂ, ਥੋੜ੍ਹੀ ਥੋੜ੍ਹੀ ਆਪਾਂ ਉੱਪਰੋਂ ਘਟਦੀ ਘਟਦੀ ਨਾਲ ਮਿਲਾ ਦੇਣੀ। ਇਹ ਆਪਾਂ ਇੱਥੋਂ ਕਾਟ ਪਾਵਾਂਗੇ, ਪਾ ਪਾਉਣੀ ਹੁੰਦੀ ਹੈ। ਹੁਣ ਆਪਣਾ ਜਿਹੜਾ ਪੌਂਚਾ ਲਾਇਆ ਇਹਦੀ ਆਪਾਂ ਕਾਟ ਜਿਹੜੀ ਮੂਹਰੋਂ ਕਿਵੇਂ ਪਾਉਣੀ ਹੈ ਉਹ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਇੱਦਾਂ ਰੱਖ ਲੈਣਾ, ਠੀਕ ਹੈ ਜੀ। ਇਹਦੇ ਨਾਲ ਕਰਕੇ ਇਹ ਆਪਣੇ ਸੇਮ ਇੱਕੋ ਜਿਹੇ ਹੋ ਗਏ ਨਾ, ਤੇ ਤੇਤੀ ਇੰਚ ਦੇ ਕੱਟੇ ਆਪਾਂ ਨੇ। ਤੇ ਆਪਾਂ ਇੱਥੋਂ ਕਰਨਾ ਹੈਗਾ ਇੱਕ ਇੰਚ ਦੀ ਕਾਟ ਪਾਉਣੀ ਆਪਾਂ, ਪੈਂਤੀ ਕਰਨਾ, ਇੱਥੋਂ ਇੱਕ ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਇੱਕ ਦਾ ਨਿਸ਼ਾਨ ਲਾਇਆ ਤੇ ਆਪਾਂ ਨੇ ਪਹੁੰਚੇ ਦੇ ਅੱਧ ਤੱਕਰ ਹੀ ਆਪਾਂ ਇਹਨੂੰ ਮਿਲਾਉਣਾ, ਠੀਕ ਹੈ। ਇੱਦਾਂ ਆਪਾਂ ਗਲਾਈ 'ਚ ਮਿਲਾ ਦੇਣਾ। ਇਹ ਆਪਾਂ ਇੱਦਾਂ ਕਾਟ ਪਾਉਣੀ ਹੈ, ਠੀਕ ਹੈ, ਇੱਦਾਂ। ਹੁਣ ਆਪਾਂ ਇੱਥੇ ਇੱਕ ਕੱਟ ਲਾ ਲਾਂਗੇ, ਇੱਕ ਕੱਟ ਇੱਧਰ ਪੌਂਚੇ ਦੇ ਵਿਚਾਲੇ। ਫਿਰ ਇਹ ਆਪਣੀ ਕਰੀਜ ਬਣਨੀ ਚਾਹੀਦੀ ਹੈ। ਜਦੋਂ ਆਪਾਂ ਵਲ ਪਾਉਣਾ, ਇਹਦਾ ਵਲ ਆਪਾਂ ਜ਼ਰੂਰੀ ਪਾਉਣਾ ਹੁੰਦਾ ਇੱਥੋਂ ਫੜ ਕੇ, ਤਾਂ ਕਿ ਆਪਣਾ ਜਿਹੜਾ ਕਰੀਜ ਵਧੀਆ ਬਣੇ ਸਲਵਾਰ ਦੀ, ਠੀਕ ਹੈ ਜੀ। ਹੁਣ ਆਪਣੀ ਇਹ ਸਲਵਾਰ ਦੀ ਹੋ ਗਈ ਕਟਿੰਗ। ਹੁਣ ਆਪਣੀ ਰਹਿ ਗਈ ਬੈਲਟ। ਹੁਣ ਆਪਾਂ ਇਹਦੀ ਬੈਲਟ ਕਟਿੰਗ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਇਹ ਕੱਪੜਾ ਵੀ ਆਪਣੇ ਕੋਲ ਐਕਸਟਰਾ ਤੇ ਉਹਦੇ ਚੋਂ ਆਪਣੀ ਬੈਲਟ ਜਿਹੜੀ ਛੋਟੀ ਰਹਿੰਦੀ ਸੀ ਨਾ, ਹੁਣ ਆਪਾਂ ਇਹਦੇ ਇੱਥੋਂ ਆਪਾਂ ਕੱਟ ਕਰ ਲਾਂਗੇ। ਬੈਲਟ ਇੱਕ ਹੈਗੀ ਹੈ ਬਾਈ ਇੰਚ, ਆਪਾਂ ਤਿਆਰ ਕਰਨੀ, ਠੀਕ ਹੈ। ਆਪਾਂ ਨੇ ਬਾਈ ਇੰਚ ਕਰਨੀ ਹੈ ਤਿਆਰ, ਤੇਈ ਦੀ ਕਟਿੰਗ ਕਰਨੀ ਹੈ। ਇੱਥੇ ਆ ਗਿਆ ਤੇਈ ਹੈ ਨਾ, ਤੇਈ ਇੱਥੋਂ ਆਪਾਂ ਤੇਈ ਹੋ ਗਿਆ। ਇਹਨੂੰ ਆਪਾਂ ਕਰਨਾ ਸੱਤ ਇੰਚ, ਸੱਤ ਇੰਚ ਦੀ ਆਪਾਂ ਬੈਲਟ ਕਟਿੰਗ ਕਰਨੀ ਹੈ, ਠੀਕ ਹੈ। ਆਪਣਾ ਸੱਤ ਸੱਤ ਹੋ ਗਿਆ ਤੇ ਇੱਥੋਂ ਵੀ ਆਪਣਾ ਤੇਈ ਹੈ। ਇਹ ਆਪਾਂ ਇੱਥੋਂ ਖਿੱਚ ਕੇ ਵੀ ਆਪਾਂ ਇੱਦਾਂ ਪਾੜ ਸਕਦੇ ਹਾਂ ਇਹਨੂੰ, ਕਾਟਨ ਹੀ ਹੈ। ਇਹ ਆਪਣੀ ਜਿਹੜੀ ਬੈਲਟ ਦੀ ਕਟਿੰਗ, ਠੀਕ ਹੈ। ਇਹ ਆਪਣੀਆਂ ਦੋਨੇ ਹੋ ਗਈਆਂ ਬੈਲਟਾਂ ਕੱਪੜਾ। ਹੁਣ ਆਪਣੀ ਸਲਵਾਰ ਦੀ ਸਾਰੀ ਹੋ ਗਈ ਕਟਿੰਗ, ਠੀਕ ਹੈ। ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਪਲੀਜ਼, ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।